ਇੱਕ ਮਿੰਟ ਸਰ ਲਾਸਟ ਚੋਰੀ ਮੱਲਬ ਲਾਸਟ ਚੋਰੀ ਮੱਲਬ ਨਨੀ ਜੀ ਸਰ ਲਾਸਟ ਪੁਆਇੰਟ ਲਾਸਟ ਪੁਆਇੰਟ ਸਰ ਬੜਾ ਜ਼ਰੂਰੀ ਹੈ ਮੈਂ ਮਾਈ ਆਪਣੀ ਗੱਲ ਜਿਹੜਾ ਰੱਖਣ ਦਾ ਮੌਕਾ ਦਿੱਤਾ ਸਭਾਪਤੀ ਜੀ ਤੁਸੀਂ ਮੈਨੂੰ ਆਪਣੀ ਗੱਲ ਜਿਹੜਾ ਰੱਖਣ ਦਾ ਮੌਕਾ ਦਿੱਤਾ ਸਭਾਪਤੀ ਜੀ ਪੰਜਾਬ ਖੇਤੀ ਪ੍ਰਧਾਨ ਸੂਬਾ ਤੇ ਖੇਤੀ ਦੇ ਵਿੱਚ ਅਸੀਂ ਸਾਰੇ ਜਾਣਦੇ ਆ ਕਿ ਜਿਹੜਾ ਸੈਚੂਰੇਸ਼ਨ ਪੁਆਇੰਟ ਹੈ ਪੰਜਾਬ ਦੇ ਵਿੱਚ ਉਹ ਆ ਚੁੱਕਿਆ ਹੈ ਤੇ ਇਹਦੇ ਨਾਲ ਜਿਹੜੇ ਕਿਸਾਨ ਨੇ ਬਹੁਤੇ ਜਿਹੜੇ ਸਹਾਇਕ ਤੰਦੇ ਐ ਉਹਨਾਂ ਦੇ ਉੱਤੇ ਜਿਹੜੇ ਐ ਡਿਪੈਂਡੈਂਟ ਨੇ ਤੇ ਉਹਨਾਂ ਦੇ ਵਿੱਚ ਸਭਾਪਤੀ ਜਿਹੜਾ ਸਭ ਤੋਂ ਵੱਡਾ ਆ ਉਹ ਡੈਰੀ ਐ ਜਿਹਦੇ ਤੇ ਪੰਜਾਬ ਦੇ ਕਿਸਾਨ ਡਿਪੈਂਡੈਂਟ ਐ ਤੇ ਸਭਾਪਤੀ ਜੀ ਸਭ ਤੋਂ ਵੱਡਾ ਜਿਹੜਾ ਨੁਕਸਾਨ ਕਿਸਾਨਾਂ ਨੂੰ ਡੈਰੀ ਦੇ ਵਿੱਚ ਹੋ ਰਿਹਾ ਕਿਸਾਨਾਂ ਨੂੰ ਵੀ ਤੇ ਦੇਸ਼ ਦੇ ਜਿਹੜੇ ਲੋਕ ਐ ਉਹਨਾਂ ਨੂੰ ਵੀ ਉਹ ਹੋ ਰਿਹਾ ਐ ਕਿ ਜਿਹੜਾ ਅਡਲਟਰੇਸ਼ਨ ਦਾ ਕਿ ਕਿ ਅੱਜ ਪੂਰੇ ਦੇਸ਼ ਦੇ ਵਿੱਚ ਆ ਅੱਜ ਦੇ ਅਖਬਾਰ 'ਚ ਟਾਈਮਜ਼ ਆਫ ਇੰਡੀਆ 'ਚ ਨਿਊਜ਼ ਲੱਗੀ ਹੋਈ ਹੈ ਕਿ ਮਹਾਰਾਸ਼ਟਰ ਦੇ ਵਿੱਚ 25 ਲੱਖ ਰੁਪਏ ਦੇ ਜਿਹੜਾ ਤਕਰੀਬਨ ਰਕਮ ਦਾ ਜਿਹੜਾ ਅਡਲਟ ਜਿਹੜੇ ਪ੍ਰੋਡਕਟ ਹੈ ਉਹ ਸੀਜ਼ ਹੈ ਜਿਹੜੇ ਉਹ ਕੀਤੇ ਗਏ ਇਹ ਕੱਲੇ ਸਰ ਮਹਾਰਾਸ਼ਟਰ ਦੀ ਗੱਲ ਨਹੀਂ ਪੂਰੇ ਦੇਸ਼ ਦੇ ਵਿੱਚ ਅੱਜ ਜਗ੍ਹਾ-ਜਗ੍ਹਾ ਤੇ ਜਿਹੜੇ ਇਦਾਂ ਦੇ ਜਿਹੜੇ ਨਕਲੀ ਜਿਹੜਾ ਦੁੱਧ ਆ ਪਨੀਰ ਆ ਖੂਆਗਾ ਉਹ ਜਿਹੜਾ ਸੀਜ਼ ਕੀਤਾ ਜਾਂਦਾ ਹੈ ਜਿਹਦੇ ਕਰਕੇ ਲੱਖਾਂ ਜਿਹੜੇ ਕਰੋੜਾਂ ਲੋਕ ਹੈ ਉਹਨਾਂ ਦੀਆਂ ਜਾਨਾਂ ਨੂੰ ਜਿਹੜਾ ਨੁਕਸਾਨ ਹੈ ਉਹ ਪਹੁੰਚਦਾ ਹੈ ਹਾਲਾਂਕਿ ਜਿਹੜਾ ਨੈਸ਼ਨਲ ਹੈਲਥ ਪਾਲਿਸੀ ਦੇ ਵਿੱਚ ਕਿਹਾ ਗਿਆ ਸੀ ਕਿ ਜਿਹੜਾ ਤੁਸੀਂ ਆਪਣਾ ਹੈਲਥ ਬਜਟ ਹੈ ਉਹਨੂੰ 2.5% ਕਰੋ ਜੀਡੀਪੀ ਦਾ ਅਸੀਂ ਉਹ ਵੀ ਨਹੀਂ ਕੀਤਾ ਅਸੀਂ 0.5% ਕੀਤਾ ਪਰ ਇਹਦੇ ਨਾਲ ਨਾਲ ਜੇ ਅਸੀਂ ਹੈਲਥ ਬਜਟ ਨੂੰ ਵਧਾ ਸਕਦੇ ਤਾਂ ਮੈਨੂੰ ਲੱਗਦਾ ਕਿ ਕਿਸਾਨਾਂ ਦੀ ਆਮਦਨ ਵਧਾਉਣ ਦੇ ਲਈ ਵੀ ਤੇ ਜਿਹੜਾ ਇਦਾਂ ਦੇ ਪ੍ਰੋਡਕਟ ਮਾਰਕੀਟ ਦੇ ਵਿੱਚ ਆਉਂਦੇ ਆ ਉਹਨਾਂ ਤੇ ਸਖਤੀ ਕਰਨ ਦੀ ਜ਼ਰੂਰਤ ਹੈ ਕਿਉਂਕਿ ਅੱਜ ਕਈ ਜਗ੍ਹਾ ਤੇ ਜਿੱਥੇ ਰੇਡ ਹੁੰਦੀ ਆ ਮਹਾਰਾਸ਼ਟਰ ਦੇ ਵਿੱਚ ਵੀ ਜਿੱਥੇ ਹੋਈ ਆ ਉੱਥੇ ਸਰ ਕੀ ਹੋਊਗਾ ਸਮਾਨ ਸੀਜ਼ ਕਰ ਲਿਆ ਜਾਂਦਾ ਉਸ ਤੋਂ ਬਾਅਦ ਜੁਰਮਾਨਾ ਕਿੰਨਾ ਲੱਗਦਾ ਜੀ 20000 25000 ਤੇ ਮਹੀਨੇ 2 ਮਹੀਨੇ ਬਾਅਦ ਫੇਰ ਜਿਹੜਾ ਉਹ ਬੰਦਾ ਹੁੰਦਾ ਉਹ ਫੇਰ ਉਸੇ ਤਰ੍ਹਾਂ ਜਿਹੜਾ ਮਾਰਕੀਟ ਦੇ ਵਿੱਚ ਨਕਲੀ ਦੁੱਧ ਨਕਲੀ ਖੋਆ ਜਿਹੜਾ ਵੇਚਣਾ ਜਿਹੜਾ ਸ਼ੁਰੂ ਕਰ ਦਿੰਦਾ ਸਰ ਇਹਦੇ ਮੈਨੂੰ ਲੱਗਦਾ ਹੈ ਕਿ ਸਖਤ ਕਾਨੂੰਨ ਜਿਹੜਾ ਬਣਾਉਣ ਦੀ ਜ਼ਰੂਰਤ ਹੈ ਕਿ ਜਿਹਦੇ ਚ ਘੱਟੋ ਘੱਟ ਲਾਈਫ ਇੰਪ੍ਰਿਜ਼ਨਮੈਂਟ ਜਿਹੜੀ ਹੈ ਉਹ ਹੋਵੇ ਤੇ ਇਸ ਤੋਂ ਇਲਾਵਾ ਸਰ ਜੇ ਮੈਂ ਪਹਿਲਾਂ ਕਿਹਾ ਕਿ ਜਿਹੜੇ ਲੋਕ ਨੇ ਕਿਸਾਨੀ ਤੋਂ ਬਿਨਾ ਪੰਜਾਬ ਚ ਡੈਰੀ ਜਿਹੜਾ ਇਹਦੇ ਤੇ ਸਹਾਇਕਤੰਦੇ ਜਿਹੜਾ ਡਿਪੈਂਡੈਂਟ ਹੈ 2 ਮਿੰਟ ਸਰ ਇਹਦੇ ਲਈ ਮੈਨੂੰ ਲੱਗਦਾ ਹੈ ਕਿ ਸਰ ਸਰਕਾਰ ਨੂੰ ਉਹਨਾਂ ਕਿਸਾਨਾਂ ਲਈ ਮਦਦ ਕਰਨ ਦੀ ਜ਼ਰੂਰਤ ਹੈ ਕਿਉਂਕਿ ਪਿੱਛੇ ਜੇ ਜਦੋਂ ਇੱਕ ਬਿਮਾਰੀ ਚੱਲੀ ਤੇ ਉਹਦੇ ਕਰਕੇ 18000 ਜਿਹੜੇ ਪਸ਼ੂ ਹੈ ਉਹਨਾਂ ਦੀ ਜਿਹੜੀ ਮੌਤ ਹੈ ਉਹ ਹੋ ਗਈ ਤੇ ਇਹਦੇ ਲਈ ਮੈਨੂੰ ਚਾਹੀਦਾ ਲੱਗਦਾ ਕਿ ਸਰ ਪੂਰੇ ਦੇਸ਼ ਦੇ ਅੰਦਰ ਸਰਕਾਰ ਨੂੰ ਕੋਈ ਏਦਾਂ ਦੀ ਸਕੀਮ ਲੈ ਕੇ ਆਉਣੀ ਚਾਹੀਦੀ ਹੈ ਕਿ ਸਾਰੇ ਜਿਹੜੇ ਪਸ਼ੂ ਹੈ ਉਹਨਾਂ ਦੀ ਜਿਹੜੀ ਇੰਸ਼ੋਰੈਂਸ ਹੈ ਉਹ ਕੀਤੀ ਜਾਵੇ ਦੂਜਾ ਸਰ ਕਿਉਂਕਿ ਦੁੱਧ ਲਿਆ ਜਾਂਦਾ ਆਮ ਜਿਹੜੇ ਛੋਟੇ ਜਿਹੜੇ ਪਸ਼ੂ ਮਾਲਕ ਇੱਕ ਇੱਕ ਮਿੰਟੀ ਸਰ ਪਸ਼ੂ ਮਾਲਕਾਂ ਉਹਨਾਂ ਤੋਂ ਤੇ ਜਿਹੜੀਆਂ ਵੱਡੀਆਂ ਕੰਪਨੀਆਂਜ਼ ਹੈ ਉਹ ਉਹਨਾਂ ਦੀ ਪ੍ਰੋਸੈਸਿੰਗ ਕਰਕੇ ਉਹੀ ਦੁੱਧ ਦੁੱਗਣੇ ਰੇਟਾਂ ਤੇ ਉਹੀ ਜਿਹੜੇ ਪ੍ਰੋਡਕਟ ਹੈ ਕਿ ਉਹ ਜਿਹੜਾ ਬਟਰ ਹੈ ਉਹ ਵੇਚਿਆ ਜਾਂਦਾ ਕਿਸਾਨ ਦੀ ਜਿਹੜਾ ਦੁੱਧ ਦਾ ਜਿਹੜਾ ਪਸ਼ੂ ਮਾਲਕ ਹੈ ਉਹਦੀ ਮਜਬੂਰੀ ਇਹ ਹੈ ਕਿਉਂਕਿ ਉਹਦੇ ਕੋਲੇ ਉਹਨੂੰ ਸੇਮ ਦੇ ਜਿਹੜਾ ਦੁੱਧ ਨੂੰ ਜਿਹੜਾ ਉਹ ਵੇਚਣਾ ਪੈਂਦਾ ਸਰ ਕੋਈ ਐਦਾਂ ਦੇ ਜਿਹੜਾ ਸੂਬੇ ਪੱਧਰ ਤੇ ਕੋਈ ਐਦਾਂ ਦੀਆਂ ਪ੍ਰੋਸੈਸਿੰਗ ਯੂਨਿਟ ਜਿੱਥੋਂ ਕਿਸਾਨ ਦੁੱਧ ਨੂੰ ਸਟੋਰ ਵੀ ਕਰ ਸਕੇ ਉਹਦੀ ਪ੍ਰੋਸੈਸਿੰਗ ਵੀ ਕਰ ਸਕੇ ਤੇ ਸਿੱਧਾ ਜਿਹੜਾ ਕਿਸਾਨ ਜਿਹੜਾ ਦੁੱਧ ਦਾ ਬਿਜ਼ਨਸ ਕਰਦਾ ਉਹਦਾ ਜਿਹੜਾ ਰابطਾ ਸਿੱਧਾ ਮਾਰਕੀਟ ਨਾਲ ਜਿਹੜਾ ਜੁੜ ਸਕੇ ਤਾਂ ਕਿ ਇਸ ਧੰਦੇ ਨੂੰ ਲਾਹੇਵੰਦ ਜਿਹੜਾ ਉਹ ਬਣਾਇਆ ਜਾ ਸਕੇ ਇੱਕ ਮਿੰਟ ਸਰ ਲਾਹੇਵੰਦ ਮਤਲਬ Last बाला सॉरी बल्लभ ननी जी सर लास्ट पॉइंट लास्ट पॉइंट सर बड़ा जरूरी है आई हैव माय ओन आई हैव माय ओन लिमिटेशंस बिकॉज़ देयर आर 20 मेंबर्स सर बहुत जरूरी है सर लास्ट पॉइंट स्पीक ऑन दिस पर्टिकुलर बजट एंड आई हैव माय ओन लिमिटेशंस दैट्स व्हाई आई एम 3 मिनट्स प्लीज बाला सॉरी थैंक यू सर थैंक यू अपनी अजय थैंक यू फॉर गिविंग मी दिस अपॉर्चुनिटी जस्ट वेट जस्ट वेट जस्ट यू कंक्लूड इन वन लाइन ਸਰ ਲਾਸਟ ਤੇ ਮੈਂ ਸਿਰਫ ਇਹ ਕਹਾਂਗਾ ਕਿਉਂਕਿ ਦੁੱਧ ਸਾਡੇ ਲਈ ਇੰਨਾ ਜ਼ਰੂਰੀ ਹੈ ਕਿਉਂਕਿ ਸਾਡੇ ਜਿਹੜੇ ਦੇਸ਼ ਦੇ ਲੋਕ ਨੇ ਉਹ ਸਾਰੇ ਮੀਟੀ ਖਾਂਦੇ ਹੋ ਸਾਰੇ ਆਂਡੇ ਨਹੀਂ ਖਾਂਦੇ ਜੇ ਮੈਂ ਆਸਟ੍ਰੇਲੀਆ ਨਾਲ ਕੰਪੈਰੀਜ਼ਨ ਕਰਾਂ ਤਾਂ ਆਸਟ੍ਰੇਲੀਆ ਜਿਹੜਾ ਦੁੱਧ ਤੋਂ ਜਿਹੜੀ ਪਰ ਕੈਪੀਟਾ ਜਿਹੜਾ ਉਹਨਾਂ ਦਾ 10.1 ਹੈ 20.3 ਤੇ ਸਾਡਾ 10.1 ਹੈ ਤੇ ਅਸੀਂ ਦੂਜਿਆਂ ਤੋਂ ਕਿਤੇ ਪਿੱਛੇ ਆ ਸਰ ਮੈਨੂੰ ਲੱਗਦਾ ਕਿਉਂਕਿ ਇਸੇ ਕਰਕੇ ਜੀ ਸਰ